ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਔਸਮ ਆਰਟ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਫਿਰ ਹਾਜ਼ਰ ਹਾਂ ਇੱਕ ਹੋਰ ਡਿਜ਼ਾਈਨ ਲੈ ਕੇ, ਤੇ ਅੱਜ ਵਾਲਾ ਡਿਜ਼ਾਈਨ ਜਿਹੜਾ ਇਹ ਵੀ leadieskoti ਦਾ ਡਿਜ਼ਾਈਨ ਆ। ਬਹੁਤ ਹੀ ਸੋਹਣਾ ਤੇ ਬਹੁਤ ਸੌਖਾ ਜਿਹਾ ਡਿਜ਼ਾਈਨ ਆ। ਉਲਟੀ ਸਾਈਡ ਤੋਂ ਇਹ ਵੀ ਡਿਜ਼ਾਈਨ ਜਿਹੜਾ ਉਲਟਾ ਹੀ ਬਣੇਗਾ, ਉਲਟੀਆਂ ਸਿਲਾਈਆਂ ਇਹਦੇ ਵਿੱਚ ਪਲੇਨ ਬਣਨੀਆਂ ਨੇ। ਤੇ ਗਿਆਰਾਂ ਗਿਆਰਾਂ ਦੇ ਹਿਸਾਬ ਨਾਲ ਆਪਾਂ ਇਹਦੇ ਵਿੱਚ ਕੁੰਡੇ ਪਾਉਣੇ ਨੇ। ਗਿਆਰਾਂ ਕੁੰਡੇ ਆ, ਗਿਆਰਾਂ ਕੁੰਡਿਆਂ ਤੇ ਇੱਕ ਵਾਰ ਡਿਜ਼ਾਈਨ ਬਣ ਜਾਏਗਾ ਤੇ ਗਿਆਰਾਂ ਗਿਆਰਾਂ ਦੇ ਹਿਸਾਬ ਨਾਲ ਆਪਾਂ ਕੁੰਡੇ ਪਾ ਲੈਣੇ ਨੇ ਤੇ ਦੋਨੋਂ ਸਾਈਡ ਤੇ ਇੱਕ ਇੱਕ ਐਡਜਸਟ ਵਾਸਤੇ ਵਾਧੂ ਪਾ ਲੈਣਾ ਵਾ। ਤੇ ਡਿਜ਼ਾਈਨ ਜਿਹੜਾ ਸਿੱਧੀ ਸਾਈਡ ਤੋਂ ਸ਼ੁਰੂ ਹੋਏਗਾ। ਤੇ ਡਿਜ਼ਾਈਨ ਸ਼ੁਰੂ ਕਰਨ ਤੋਂ ਪਹਿਲਾਂ ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰੀ ਆਏ ਜੇ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ, video ਪਸੰਦ ਆਏ ਤੇ video ਨੂੰ ਲਾਈਕ ਕਰਨਾ, ਕਮੈਂਟ ਕਰਕੇ ਦੱਸਣਾ ਤੁਹਾਨੂੰ ਡਿਜ਼ਾਈਨ ਕਿਵੇਂ ਦਾ ਲੱਗਾ ਹੈ। ਤੇ ਹੁਣ ਆਪਾਂ ਡਿਜ਼ਾਈਨ ਬਣਾਉਣਾ ਸ਼ੁਰੂ ਕਰਦੇ ਹਾਂ। ਡਿਜ਼ਾਈਨ ਦੀ ਪਹਿਲੀ ਸਿਲਾਈ ਆ ਸਿੱਧੇ ਪਾਸਿਓਂ, ਪਹਿਲਾ ਕੁੰਡਾ ਉਤਾਰ ਲਿਆ, ਧਾਗਾ ਆਪਣੀ ਵਾਲੀ ਸਾਈਡ ਕਰਾਂਗੇ, ਤਿੰਨ ਕੁੰਡੇ ਉਲਟੇ, ਇੱਕ, ਦੋ, ਤਿੰਨ, ਤਿੰਨ ਕੁੰਡੇ ਉਲਟੇ ਬਣਾ ਲਏ, ਧਾਗਾ ਪਿੱਛੇ ਕਰਾਂਗੇ। ਹੁਣ ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰਾਂਗੇ। ਇਸ ਤਰ੍ਹਾਂ ਮੈਂ ਪਹਿਲੀ ਸਿਲਾਈ ਤੋਂ ਡਿਜ਼ਾਈਨ ਸ਼ੁਰੂ ਕਰਤਾ ਹੈ। ਤੁਸੀਂ border ਬਣਾ ਕੇ ਤੇ ਸਿੱਧੀ ਸਾਈਡ ਤੋਂ ਡਿਜ਼ਾਈਨ ਜਿਹੜਾ ਸ਼ੁਰੂ ਕਰ ਸਕਦੇ ਜੇ। ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰ ਦਿੱਤਾ ਆ। ਹੁਣ ਜਾਲੀ ਪਾ ਲੈਣੀ ਆ। ਜਾਲੀ ਪਾਉਣ ਤੋਂ ਬਾਅਦ ਇੱਕ ਕੁੰਡਾ ਸਿੱਧਾ ਬਣਾਵਾਂਗੇ, ਫਿਰ ਇੱਕ ਜਾਲੀ ਪਾਵਾਂਗੇ, ਫਿਰ ਇੱਧਰਲੀ ਸਾਈਡ ਤੇ ਵੀ ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰਨਾ, ਪਰ ਇਹ ਵਾਲੇ ਕੁੰਡੇ ਦਾ ਮੂੰਹ ਜਿਹੜਾ ਇੱਧਰ ਨੂੰ ਕਰਕੇ ਤੇ ਬੈਕ ਲੂਪ ਦੇ ਨਾਲ ਦੋ ਤੋਂ ਇੱਕ ਕਰ ਦੇਣਾ। ਧਾਗਾ ਆਪਣੀ ਵਾਲੀ ਸਾਈਡ ਕਰਾਂਗੇ, ਤਿੰਨ ਕੁੰਡੇ ਉਲਟੇ, ਇੱਕ, ਦੋ, ਤਿੰਨ। ਇਹ ਸਾਡੇ ਗਿਆਰਾਂ ਕੁੰਡੇ ਹੋ ਗਏ। ਵੇਖੋ, ਪਹਿਲਾਂ ਤਿੰਨ ਕੁੰਡੇ ਉਲਟੇ, ਫਿਰ ਦੋ ਕੁੰਡਿਆਂ ਤੋਂ ਇੱਕ ਕੁੰਡਾ, ਫਿਰ ਜਾਲੀ ਪਾਵਾਂਗੇ, ਇੱਕ ਕੁੰਡਾ ਸਿੱਧਾ, ਫਿਰ ਜਾਲੀ ਪਾਵਾਂਗੇ, ਫਿਰ ਦੋ ਕੁੰਡਿਆਂ ਤੋਂ ਇੱਕ ਕੁੰਡਾ, ਫਿਰ ਤਿੰਨ ਕੁੰਡੇ ਉਲਟੇ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ ਤੇ ਗਿਆਰਾਂ। ਗਿਆਰਾਂ ਕੁੰਡਿਆਂ ਦਾ ਡਿਜ਼ਾਈਨ ਹੋ ਗਿਆ। ਅੱਗੇ ਫਿਰ ਇਹੀ ਡਿਜ਼ਾਈਨ ਬਣਾਵਾਂਗੇ, ਤਿੰਨ ਕੁੰਡੇ ਉਲਟੇ, ਇੱਕ, ਦੋ, ਤਿੰਨ, ਧਾਗਾ ਪਿੱਛੇ ਕਰਾਂਗੇ, ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰ ਦਿਆਂਗੇ, ਫਿਰ ਇੱਕ ਜਾਲੀ ਪਾ ਲਾਂਗੇ, ਇੱਕ ਕੁੰਡਾ ਸਿੱਧਾ, ਫਿਰ ਜਾਲੀ ਪਾ ਲਾਂਗੇ, ਫਿਰ ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰਨਾ, ਇਸ ਤਰ੍ਹਾਂ ਉਲਟਾ ਕੇ ਤੇ ਬੈਕ ਲੂਪ ਦੇ ਨਾਲ ਧਾਗਾ ਆਪਣੀ ਵਾਲੀ ਸਾਈਡ ਕਰਾਂਗੇ, ਤਿੰਨ ਕੁੰਡੇ ਉਲਟੇ, ਧਾਗਾ ਪਿਛਲੇ ਪਾਸੇ, ਲਾਸਟ ਵਾਲਾ ਕੁੰਡਾ ਜਿਹੜਾ ਉਹਨੂੰ ਸਿੱਧਾ ਬਣਾ ਲਾਂਗੇ। ਇਹ ਪਹਿਲੀ ਸਿਲਾਈ ਬਣ ਗਈ ਸਿੱਧੇ ਪਾਸਿਓਂ, ਦੂਸਰੀ ਸਿਲਾਈ ਉਲਟੇ ਪਾਸਿਓਂ ਪੂਰੀ ਉਲਟੀ ਉਲਟੀ ਬਣਾ ਲੈਣੀ ਆ। ਹੁਣ ਤੀਸਰੀ ਸਿਲਾਈ ਤੇ ਆ ਗਏ ਆ ਸਿੱਧੇ ਪਾਸੇ, ਪਹਿਲਾ ਕੁੰਡਾ ਉਤਾਰ ਲਿਆ, ਫਿਰ ਧਾਗਾ ਆਪਣੀ ਵਾਲੀ ਸਾਈਡ ਕਰਾਂਗੇ, ਦੋ ਕੁੰਡੇ ਉਲਟੇ ਬਣਾਉਣੇ ਆ, ਇੱਕ ਤੇ ਦੋ, ਦੋ ਕੁੰਡੇ ਉਲਟੇ ਬਣਾ ਲਏ, ਧਾਗਾ ਪਿੱਛੇ ਕਰ ਲਾਂਗੇ, ਇੱਕ ਹੈ ਉਲਟਾ ਕੁੰਡਾ ਤੇ ਇੱਕ ਸਿੱਧਾ ਕੁੰਡਾ, ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰ ਦੇਣਾ, ਫਿਰ ਇੱਕ ਕੁੰਡਾ ਸਿੱਧਾ, ਫਿਰ ਜਾਲੀ ਪਾਵਾਂਗੇ, ਫਿਰ ਇੱਕ ਕੁੰਡਾ ਸਿੱਧਾ, ਫਿਰ ਜਾਲੀ ਪਾਵਾਂਗੇ, ਫਿਰ ਇੱਕ ਕੁੰਡਾ ਸਿੱਧਾ। ਹੁਣ ਇੱਧਰਲੀ ਸਾਈਡ ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰਨਾ, ਇਸ ਤਰ੍ਹਾਂ ਉਲਟਾ ਕੇ ਇੱਧਰ ਨੂੰ ਪਾ ਲੈਣਾ ਵਾ ਤੇ ਬੈਕ ਲੂਪ ਦੇ ਨਾਲ ਦੋ ਤੋਂ ਇੱਕ ਕਰ ਦੇਣਾ। ਧਾਗਾ ਆਪਣੀ ਵਾਲੀ ਸਾਈਡ, ਦੋ ਕੁੰਡੇ ਉਲਟੇ। ਇਹ ਸਾਡਾ ਇੱਕ ਡਿਜ਼ਾਈਨ ਬਣ ਗਿਆ। ਅੱਗੇ ਫਿਰ ਵੇਖੋ, ਦੋ ਕੁੰਡੇ ਉਲਟੇ, ਧਾਗਾ ਪਿੱਛੇ, ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰਾਂਗੇ, ਫਿਰ ਇੱਕ ਕੁੰਡਾ ਸਿੱਧਾ, ਜਾਲੀ ਪਾਵਾਂਗੇ, ਇੱਕ ਕੁੰਡਾ ਸਿੱਧਾ, ਫਿਰ ਜਾਲੀ ਪਾਵਾਂਗੇ, ਫਿਰ ਇੱਕ ਕੁੰਡਾ ਸਿੱਧਾ, ਫਿਰ ਦੋ ਕੁੰਡਿਆਂ ਤੋਂ ਇੱਕ ਕੁੰਡਾ, ਇਸ ਤਰ੍ਹਾਂ ਬੈਕ ਲੂਪ ਦੇ ਨਾਲ। ਧਾਗਾ ਆਪਣੀ ਵਾਲੀ ਸਾਈਡ, ਦੋ ਕੁੰਡੇ ਉਲਟੇ, ਧਾਗਾ ਪਿੱਛੇ, ਲਾਸਟ ਵਾਲਾ ਕੁੰਡਾ ਸਿੱਧਾ। ਤੀਸਰੀ ਸਿਲਾਈ ਬਣ ਗਈ। ਚੌਥੀ ਸਿਲਾਈ ਉਲਟੇ ਪਾਸਿਓਂ ਪੂਰੀ ਉਲਟੀ ਉਲਟੀ ਬਣਾ ਲੈਣੀ ਆ। ਹੁਣ ਆ ਗਏ ਆ ਪੰਜਵੀਂ ਸਿਲਾਈ ਤੇ ਸਿੱਧੇ ਪਾਸੇ, ਪਹਿਲਾ ਕੁੰਡਾ ਉਤਾਰ ਲਿਆ, ਧਾਗਾ ਆਪਣੀ ਵਾਲੀ ਸਾਈਡ ਕਰਾਂਗੇ, ਇੱਕ ਕੁੰਡਾ ਉਲਟਾ, ਇੱਕ ਕੁੰਡਾ ਉਲਟਾ, ਧਾਗਾ ਪਿੱਛੇ ਕਰਾਂਗੇ, ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰਾਂਗੇ, ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰ ਲਿਆ, ਫਿਰ ਦੋ ਕੁੰਡੇ ਸਿੱਧੇ, ਇੱਕ ਤੇ ਦੋ, ਦੋ ਕੁੰਡੇ ਸਿੱਧੇ, ਫਿਰ ਜਾਲੀ ਪਾਵਾਂਗੇ, ਫਿਰ ਇੱਕ ਕੁੰਡਾ ਸਿੱਧਾ, ਫਿਰ ਜਾਲੀ ਪਾਵਾਂਗੇ, ਫਿਰ ਦੋ ਕੁੰਡੇ ਸਿੱਧੇ, ਇੱਕ ਤੇ ਦੋ। ਇੱਧਰ ਵਾਲੀ ਸਾਈਡ ਤੇ ਕੁੰਡਾ ਜਿਹੜਾ ਆਪਾਂ ਇਸ ਤਰ੍ਹਾਂ ਕਰਕੇ ਫਿਰ ਉਲਟਾਉਣਾ ਆ। ਧਾਗਾ ਆਪਣੀ ਵਾਲੀ ਸਾਈਡ, ਇੱਕ ਕੁੰਡਾ ਉਲਟਾ। ਇੱਕ ਡਿਜ਼ਾਈਨ ਬਣ ਗਿਆ। ਹੁਣ ਅਗਲਾ ਡਿਜ਼ਾਈਨ ਬਣਾਵਾਂਗੇ। ਇੱਕ ਕੁੰਡਾ ਉਲਟਾ, ਧਾਗਾ ਪਿੱਛੇ, ਦੋ ਕੁੰਡਿਆਂ ਤੋਂ ਇੱਕ ਕੁੰਡਾ, ਫਿਰ ਦੋ ਕੁੰਡੇ ਸਿੱਧੇ, ਜਾਲੀ ਪਾਵਾਂਗੇ, ਇੱਕ ਕੁੰਡਾ ਸਿੱਧਾ, ਫਿਰ ਜਾਲੀ ਪਾਵਾਂਗੇ, ਫਿਰ ਦੋ ਕੁੰਡੇ ਸਿੱਧੇ, ਫਿਰ ਦੋ ਕੁੰਡਿਆਂ ਤੋਂ ਇੱਕ ਕੁੰਡਾ ਬੈਕ ਲੂਪ ਦੇ ਨਾਲ। ਪੰਜਵੀਂ ਸਿਲਾਈ ਵੀ ਬਣ ਗਈ ਆ। ਲਾਸਟ ਤੇ ਇੱਕ ਕੁੰਡਾ ਉਲਟਾ ਤੇ ਐਗਜ਼ਿਟ ਜਿਹੜਾ ਉਹ ਸਿੱਧਾ। ਪੰਜ ਸਿਲਾਈਆਂ ਬਣ ਗਈਆਂ। ਛੇਵੀਂ ਸਿਲਾਈ ਉਲਟੇ ਪਾਸਿਓਂ ਆਪਾਂ ਉਲਟੀ ਉਲਟੀ ਬਣਾ ਕੇ ਕੰਪਲੀਟ ਕਰ ਲੈਂਦੇ ਹਾਂ। ਹੁਣ ਆਪਾਂ ਆ ਗਏ ਹਾਂ ਸੱਤਵੀਂ ਸਿਲਾਈ ਤੇ ਸਿੱਧੇ ਪਾਸੇ, ਪਹਿਲਾ ਕੁੰਡਾ ਉਤਾਰ ਲਿਆ, ਫਿਰ ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰਾਂਗੇ, ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰਤਾ, ਫਿਰ ਤਿੰਨ ਕੁੰਡੇ ਸਿੱਧੇ, ਇੱਕ, ਦੋ ਤੇ ਤਿੰਨ, ਤਿੰਨ ਕੁੰਡੇ ਸਿੱਧੇ, ਫਿਰ ਜਾਲੀ ਪਾਵਾਂਗੇ। ਜਾਲੀ ਹਰ ਵਾਰ ਇਸ ਕੁੰਡੇ ਦੇ ਨਾਲ ਹੀ ਪੈਣੀ ਹੈ। ਜਾਲੀ ਪਾ ਲਈ, ਫਿਰ ਇੱਕ ਕੁੰਡਾ ਸਿੱਧਾ, ਫਿਰ ਜਾਲੀ ਪਾਵਾਂਗੇ, ਫਿਰ ਇੱਕ ਕੁੰਡਾ ਸਿੱਧਾ, ਇੱਕ, ਦੋ, ਤਿੰਨ, ਤਿੰਨ ਕੁੰਡੇ ਸਿੱਧੇ ਬਣਾ ਲਏ। ਹੁਣ ਇਹ ਇੱਕ ਸਿੱਧਾ ਕੁੰਡਾ ਤੇ ਇੱਕ ਹੈ ਉਲਟਾ ਕੁੰਡਾ, ਦੋ ਕੁੰਡਿਆਂ ਤੋਂ ਬੈਕ ਲੂਪ ਦੇ ਨਾਲ ਆਪਾਂ ਇੱਕ ਕਰ ਦੇਣਾ। ਇਹ ਸਾਡਾ ਇੱਕ ਡਿਜ਼ਾਈਨ ਬਣ ਗਿਆ। ਹੁਣ ਇੱਧਰ ਸਾਈਡ ਫੇਰ ਦੋ ਕੁੰਡਿਆਂ ਤੋਂ ਇੱਕ ਕੁੰਡਾ, ਫਿਰ ਤਿੰਨ ਕੁੰਡੇ ਸਿੱਧੇ, ਇੱਕ, ਦੋ, ਤਿੰਨ, ਜਾਲੀ ਪਾਵਾਂਗੇ, ਇੱਕ ਕੁੰਡਾ ਸਿੱਧਾ, ਫਿਰ ਜਾਲੀ ਪਾਵਾਂਗੇ, ਤਿੰਨ ਕੁੰਡੇ ਸਿੱਧੇ, ਇੱਕ, ਦੋ, ਤਿੰਨ। ਹੁਣ ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰਾਂਗੇ ਇਸ ਤਰ੍ਹਾਂ ਕਰਕੇ ਬੈਕ ਲੂਪ ਦੇ ਨਾਲ, ਲਾਸਟ ਵਾਲਾ ਕੁੰਡਾ ਸਿੱਧਾ। ਸੱਤਵੀਂ ਸਿਲਾਈ ਬਣ ਗਈ। ਅੱਠਵੀਂ ਸਿਲਾਈ ਪੂਰੀ ਉਲਟੀ ਉਲਟੀ ਬਣਾਵਾਂਗੇ। ਅੱਠ ਸਿਲਾਈਆਂ ਬਣਨ ਤੋਂ ਬਾਅਦ ਡਿਜ਼ਾਈਨ ਜਿਹੜਾ ਇਸ ਤਰ੍ਹਾਂ ਬਣ ਜਾਂਦਾ ਆ। ਫਿਰ ਆਪਾਂ ਪਹਿਲੀ ਸਿਲਾਈ ਤੋਂ ਇੱਥੋਂ ਸਟਾਰਟ ਕਰਾਂਗੇ। ਜਦੋਂ ਆਪਾਂ ਅੱਗੇ ਤੋਂ ਅੱਗੇ ਬਣਾਉਂਦੇ ਜਾਵਾਂਗੇ ਤੇ ਡਿਜ਼ਾਈਨ ਸਾਡਾ ਜਿਹੜਾ ਇਸ ਤਰੀਕੇ ਦੇ ਨਾਲ ਬਣ ਕੇ ਰੈਡੀ ਹੋ ਜਾਣਾ ਹੈ। ਲੇਡੀਜ਼ ਦੇ ਕਿਸੇ ਵੀ ਪ੍ਰੋਜੈਕਟ ਤੇ ਆਪਾਂ ਪਾ ਸਕਦੇ ਹਾਂ, ਬਹੁਤ ਹੀ ਸੋਹਣਾ ਡਿਜ਼ਾਈਨ ਲੱਗਦਾ। ਇੱਧਰ ਸਾਈਡ ਤੇ ਹਾਫ ਡਿਜ਼ਾਈਨ ਬਣਾਇਆ ਹੋਇਆ ਹੈ। ਤੁਸੀਂ ਵੀ ਇਸ ਤਰੀਕੇ ਦੇ ਨਾਲ ਆਪਣੇ ਕੁੰਡਿਆਂ ਦੇ ਅਕੋਰਡਿੰਗ ਇਸ ਸਾਈਡਾਂ ਤੇ ਅੱਧਾ ਅੱਧਾ ਡਿਜ਼ਾਈਨ ਵੀ ਬਣਾ ਸਕਦੇ ਜੇ ਤੇ ਬਹੁਤ ਹੀ ਪਿਆਰਾ ਡਿਜ਼ਾਈਨ ਹੈ। ਜੇਕਰ ਤੁਹਾਨੂੰ ਪਸੰਦ ਆਇਆ ਹੈ ਤੇ video ਨੂੰ ਲਾਈਕ ਜ਼ਰੂਰ ਕਰ ਦਿਓ। ਮਿਲਦੇ ਹਾਂ ਫਿਰ ਇਸ ਤਰ੍ਹਾਂ ਦੇ ਪਿਆਰੇ ਜਿਹੇ ਡਿਜ਼ਾਈਨ ਦੇ ਨਾਲ ਅਗਲੀ video ਵਿੱਚ। ਐਂਡ ਤੱਕ video ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।